ਅੱਜ ਅਸੀਂ ਢੰਡਾਰੀ ਦੇ ਦੁਰਗਾ ਕਲੋਨੀ ਦੇ ਵਿੱਚ ਖੜ੍ਹੇ ਹਾਂ ਔਰ ਇੱਥੇ ਤਕਰੀਬਨ 3 ਕਰੋੜ ਦੀ ਲਾਗਤ ਦੇ ਨਾਲ ਨਵੀਂ ਟੈਂਕੀ ਬਣਨ ਜਾ ਰਹੀ ਹੈ ਔਰ ਇਸ ਦੇ ਨਾਲ ਨਾਲ ਪੂਰੇ ਏਰੀਏ ਦੇ ਵਿੱਚ ਜਿਹੜੀ ਪਾਈਪਲਾਈਨ ਹੈ, ਜਿਹੜੀ ਨਹਿਰੀ ਪਾਣੀ ਨੂੰ ਘਰ ਘਰ ਤੱਕ ਲੈ ਕੇ ਜਾਊਗੀ, ਤਕਰੀਬਨ 4 ਕਰੋੜ ਦੀ ਲਾਗਤ ਦੇ ਨਾਲ ਉਹ ਵਾਲੀ ਜਿਹੜੀ ਪਾਈਪਲਾਈਨ ਹੈ ਉਹ ਇੱਥੇ ਇੰਸਟਾਲ ਹੋਣ ਜਾ ਰਹੀ ਹੈ। ਔਰ ਅਸੀਂ ਆਸ ਕਰਦੇ ਹਾਂ ਕਿ ਵੀ ਜਿਹੜਾ ਜ਼ਮੀਨੀ ਪਾਣੀ ਹੈ, ਜਿਹੜਾ ਗਰਾਊਂਡ ਵਾਟਰ ਲੈਵਲ ਹੈ, ਬਹੁਤ ਜ਼ਿਆਦਾ ਨੀਵਾਂ ਹੁੰਦਾ ਜਾ ਰਿਹਾ ਈਵਨ ਔਰ ਉਹ ਇੰਨਾ ਡੂੰਘਾ ਪਾਣੀ ਹੋਣ ਦੇ ਲੈਣ ਦੇ ਬਾਵਜੂਦ ਵੀ ਉਹ ਸ਼ੁੱਧ ਨਹੀਂ ਆ, ਉਹਦੇ 'ਚ ਰਸਾਇਣਿਕ ਤੱਤ ਜਿਹੜੇ ਨੇ ਉਹ ਮਿਲਦੇ ਜਾ ਰਹੇ ਨੇ। ਸੋ ਜੋ ਨਹਿਰਾਂ ਦਾ ਪਾਣੀ, ਜਿਵੇਂ ਭਗਵੰਤ ਮਾਨ ਸਰਕਾਰ ਦਾ ਟੀਚਾ ਰਿਹਾ ਵੀ ਟੇਲਾਂ ਤੱਕ ਪਾਣੀ ਪਿੰਡਾਂ ਦੇ ਵਿੱਚ ਪਹੁੰਚਾਇਆ, ਉਸੇ ਤਰੀਕੇ ਦੇ ਨਾਲ ਜਿਹੜਾ ਇਹ ਨਹਿਰੀ ਪਾਣੀ ਹੈ ਇਹਨਾਂ ਟੈਂਕੀਆਂ ਦੇ ਰਾਹੀਂ ਪੂਰੇ ਲੁਧਿਆਣਾ ਸ਼ਹਿਰ ਦੇ ਵਿੱਚ ਘਰ ਘਰ ਪਹੁੰਚਾਇਆ ਜਾਊਗਾ ਔਰ 24 ਘੰਟੇ ਸੱਤੋਂ ਦਿਨ ਜਿਹੜਾ ਇਹ ਪਾਣੀ ਇਹ ਮੁਹੱਈਆ ਕਰਾਇਆ ਜਾਏਗਾ।
ਜੀ, ਇਹ 95 ਵਾਰਡ ਨੇ ਜੀ, ਕਿਹੜੇ ਕਿਹੜੇ ਵਾਰਡ 'ਚ ਜਿਹੜਾ ਪ੍ਰੋਜੈਕਟ ਲੱਗਿਆ ਜੀ?
ਤਕਰੀਬਨ ਆਲਮੋਸਟ ਹਰ ਇੱਕ ਵਾਰਡ ਦੇ ਵਿੱਚ ਇਹ ਜਿਹੜੀ ਟੈਂਕੀ ਹੈ ਬਣਨ ਜਾ ਰਹੀ ਹੈ ਔਰ ਕਈ ਐਸੇ ਵਾਰਡ ਨੇ ਜਿੱਥੇ ਸਾਂਝੀ ਟੈਂਕੀ ਵੀ ਬਣਨ ਜਾ ਰਹੀ ਹੈ। ਜਿਵੇਂ ਅਸੀਂ ਸਭ ਤੋਂ ਪਹਿਲਾਂ ਉਦਘਾਟਨ 22 ਨੰਬਰ ਵਾਰਡ ਦੇ ਵਿੱਚ ਟੈਂਕੀ ਦਾ ਕੀਤਾ ਸੀਗਾ ਔਰ ਉਸ ਤੋਂ ਬਾਅਦ 7 ਨੰਬਰ ਵਾਰਡ, 13 ਨੰਬਰ ਵਾਰਡ ਔਰ ਸ਼ਹਿਰ ਦੇ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਜਿੱਥੇ ਜਿੱਥੇ ਨਵੀਆਂ ਟੈਂਕੀਆਂ ਬਣਨ ਜਾ ਰਹੀਆਂ, ਉਹਨਾਂ ਦਾ ਵੀ ਉਦਘਾਟਨ ਹੋ ਰਿਹਾ ਔਰ ਬਾਕੀ ਕੁਝ ਇੱਕ ਜਗ੍ਹਾਵਾਂ ਦੇ ਉੱਤੇ ਜਿਹੜੀਆਂ ਟੈਂਕੀਆਂ ਆਲਰੇਡੀ ਬਣੀਆਂ ਹੋਈਆਂ ਸੀ, ਉਹਨਾਂ ਨੂੰ ਰਿਪੇਅਰ ਕਰਕੇ ਜਾਂ ਜਿਹੜੀਆਂ ਬਿਲਕੁਲ ਵਧੀਆ ਹਾਲਤ 'ਚ ਨੇ, ਉਹਨਾਂ ਨੂੰ ਵੀ ਨਾਲ ਦੀ ਨਾਲ ਪ੍ਰਯੋਗ ਕੀਤਾ ਜਾ ਰਿਹਾ ਹੈ। ਧੰਨਵਾਦ।
ਇੱਥੇ ਆਪਣੇ 5 ਵਾਰਡ ਹੈ। ਪਹਿਲਾਂ 2 ਟੈਂਕੀਆਂ ਦਾ ਪਹਿਲਾਂ ਉਦਘਾਟਨ ਕੀਤਾ ਗਿਆ, 2 ਦਾ ਹੁਣ ਹੋ ਚੁੱਕਾ ਆ ਤੇ 2 ਜਗ੍ਹਾ ਹਜੇ ਹੋਰ ਜਾਣਾ ਸੀ, ਇੱਕ ਬੀਰ ਪੈਲਸ, ਇੱਕ 33 ਫੁੱਟ ਰੋਡ ਤੇ ਬਾਦਲ ਫਲੈਟਾਂ ਦੇ ਵਿੱਚ।
ਜੀ, ਤੇ ਮੰਤਰੀ ਸਾਹਿਬ ਕੋਲ ਮਹਿਕਮਾ ਵੀ ਹੈ ਜੀ, ਸਭ ਤੋਂ ਪਹਿਲਾਂ ਜਿਹੜਾ ਆਪਣੇ ਇਲਾਕੇ ਦੇ ਲਈ ਇਹ ਪ੍ਰੋਜੈਕਟ ਆਇਆ ਜੀ?
ਨਹੀਂ, ਸਾਰੇ ਲੁਧਿਆਣੇ ਦੇ ਵਿੱਚ ਹੋ ਰਿਹਾ, ਜਿਵੇਂ ਕਿ ਮੇਅਰ ਸਾਹਿਬ ਨੇ ਦੱਸਿਆ, ਵੱਖ ਵੱਖ ਵਾਰਡਾਂ ਦੇ ਵਿੱਚ ਜਿਹੜੇ ਕਿ ਇਹ ਟੈਂਕੀਆਂ ਦੇ ਉਦਘਾਟਨ ਕੀਤੇ ਜਾਣ।
ਜਿਸ ਤਰ੍ਹਾਂ ਜ਼ਮੀਨੀ ਪਾਣੀ ਹੈ ਜਿਹੜਾ ਕਹਿੰਦੇ ਰਸਾਇਣਿਕ ਤੱਤ ਮਿਲਣ ਜਾ ਰਿਹਾ, ਕੀ ਲੱਗਦਾ ਕਿ ਕਿਤੇ ਨਾ ਕਿਤੇ ਇੰਡਸਟਰੀ ਜ਼ਿੰਮੇਵਾਰ ਆ ਉਹਦੇ ਲਈ?
ਉਹਦੇ ਲਈ ਅਸੀਂ ਸਾਰੇ ਹੀ ਜ਼ਿੰਮੇਵਾਰ ਕਹਿ ਸਕਦੇ ਹਾਂ, ਇਕੱਲੀ ਇੰਡਸਟਰੀ ਨਹੀਂ। ਤੁਸੀਂ ਦੇਖ ਹੀ ਰਹੇ ਹੋ ਅਸੀਂ ਪਾਣੀ ਨੂੰ ਕਿਵੇਂ ਵਰਤ ਰਹੇ ਹਾਂ। ਮੈਂ ਸਾਰਿਆਂ ਅੱਗੇ ਅਪੀਲ ਕਰਦਾ ਵੀ ਜਿਹੜਾ ਵੀ ਆ ਹੁਣ ਪਾਣੀ ਆਪਾਂ ਟੈਂਕੀ ਲੱਗਣ ਜਾ ਰਹੀ ਹੈ, ਇਹਦੇ ਲਈ ਵੀ ਜਿਹੜਾ 24 ਘੰਟੇ ਪਾਣੀ, ਪੂਰਾ ਦਿਨ ਪਾਣੀ ਆਊਗਾ। ਮੈਂ ਸਾਰਿਆਂ ਅੱਗੇ ਅਪੀਲ ਕਰਦਾ ਵੀ ਇਹ ਵੀ ਪੂਰੇ ਧਿਆਨ ਨਾਲ ਜਿੰਨੀ ਲੋੜ ਆ ਉਨਾ ਹੀ ਵਰਤਿਆ ਜਾਵੇ, ਵੇਸਟ ਪਾਣੀ ਨਾ ਕੀਤਾ ਜਾਵੇ। ਜੇ ਸਾਡੇ CM ਸਾਹਿਬ ਨੇ 24 ਘੰਟੇ ਪਾਣੀ ਦੀ ਉਪਲਬਧਤਾ ਕੀਤੀ ਹੈ ਤੇ ਇਹਨੂੰ ਵੇਸਟ ਨਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਅੱਜ ਜੋ ਮੇਅਰ ਸਾਹਿਬ ਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡਿਆ ਜੀ ਦੇ ਛੋਟੇ ਭਰਾ ਚੇਅਰਮੈਨ ਜੋਰਾਵਰ ਸਿੰਘ ਜੀ ਉਦਘਾਟਨ ਕਰਕੇ ਗਏ ਟੈਂਕੀ ਦਾ, ਇਹ ਪਾਣੀ ਨਹਿਰੀ ਪਾਣੀ ਲੋਕਾਂ ਤੱਕ ਮਿਲੇਗਾ, ਜੋ ਕਿ ਆਪਾਂ ਦੇਖ ਰਹੇ ਹਾਂ ਪਹਿਲਾਂ ਜਿਵੇਂ ਪਾਣੀ 50 ਫੁੱਟ 'ਤੇ ਸੀਗਾ, ਅੱਜ ਦੀ ਡੇਟ 'ਚ ਪਾਣੀ 250 ਫੁੱਟ 'ਤੇ ਚਲੇ ਗਿਆ ਵਾ। ਇਹ ਪਾਣੀ ਦੀ ਸਹੂਲਤ ਹਰੇਕ ਨੂੰ ਮਿਲੇਗੀ, ਬਿਨਾਂ ਮੋਟਰ ਤੋਂ ਪਾਣੀ ਤਿੰਨ ਮੰਜ਼ਿਲ ਤੱਕ ਚੜੂਗਾ। ਸੋ ਇਹਦਾ ਬਹੁਤ ਜ਼ਿਆਦਾ ਫਾਇਦਾ ਲੋਕਾਂ ਨੂੰ ਹੋਊਗਾ, ਵਿਚਾਰੇ ਜਿਹੜੇ ਕਿ ਪਾਣੀ ਤੋਂ ਅੱਗੇ ਵਿਚਾਰੇ ਕਈ ਜਾਂਦੇ ਘਰੇ ਸਮਰਸੀਬਲ ਨਹੀਂ ਹੈਗਾ, ਲਾਈਟ ਨਹੀਂ ਆਉਂਦੀ ਤਾਂ ਪਾਣੀ ਨਹੀਂ ਮਿਲ ਪਾਉਂਦਾ, ਤੁਹਾਨੂੰ ਰੈਗੂਲਰ ਟੀਮ 'ਚ ਪਾਣੀ ਮਿਲੂਗਾ ਜੀ।
ਜਿਸ ਤਰ੍ਹਾਂ ਜੀ ਗੁੱਡੂ ਲਾਲਾ ਜੀ ਇੱਥੋਂ ਇਲੈਕਸ਼ਨ ਵੀ ਲੜ ਚੁੱਕੇ ਆ, ਫਿਰ ਵੀ ਜਾਣੀ ਇੰਚਾਰਜ ਨੇ ਇੱਥੋਂ ਵਾਰਡ ਦੇ, ਤੇ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੇ ਕੰਮ ਕਰਾ ਰਹੇ ਆ ਇਹ, ਕਿ ਕੌਂਸਲਰ ਨਾ ਹੋ ਕੇ ਵੀ ਲੋਕਾਂ ਵਿੱਚ ਜਿਹੜੇ ਕੰਮ ਕਰਾ ਰਹੇ ਆ?
ਦੇਖੋ, ਗੁੱਡੂ ਲਾਲਾ ਜੀ ਦੀ ਇਹ ਸ਼ਮਤਾ ਨਹੀਂ ਸੀ ਵੀ ਮੈਂ ਕੌਂਸਲਰ ਬਣਨਾ, ਗੁੱਡੂ ਲਾਲਾ ਜੀ ਦੀ ਸ਼ਮਤਾ ਸੀ ਮੈਂ ਲੋਕਾਂ ਦੀ ਸੇਵਾ ਕਰਨੀ ਆ, ਅਤੇ ਅੱਜ ਵੀ ਲੋਕਾਂ ਦੀ ਸੇਵਾ ਕਰ ਰਹੇ ਆ। ਅੱਜ ਵੀ ਲੋਕ ਵੀ ਉਹਨਾਂ ਨੂੰ ਬਹੁਤ ਪਿਆਰ ਕਰ ਰਹੇ ਆ। ਹਰੇ ਤੁਸੀਂ ਦੇਖ ਰਹੇ ਹੋ ਰੋਜ਼ ਕਿਸੇ ਨਾ ਕਿਸੇ ਫੰਕਸ਼ਨ ਦੋ ਚਾਰ ਵਾਰਡ 'ਚ ਹੁੰਦੇ ਜਾਂਦੇ ਆ। ਸੋ ਹੁਣ ਵੀ ਇਹ ਵੀ ਲੋਕਾਂ ਦੀ ਸੇਵਾ ਲਈ ਟੈਂਕੀ ਲਾਈ ਗਈ ਆ। ਸੋ ਸਾਡੀ ਕੋਈ ਇਹ ਨਹੀਂ ਵੀ ਅਸੀਂ ਕੌਂਸਲਰ ਜਿੱਤ ਨਹੀਂ ਪਾਏ ਜਾਂ ਗੁੱਡੂ ਲਾਲਾ ਜੀ ਤਾਂ ਅਸੀਂ ਸੇਵਾ ਨਹੀਂ ਕਰਨੀ, ਸੇਵਾ ਇੱਦਾਂ ਹੀ ਜਾਰੀ ਰਹੂਗੀ ਜੀ।
ਹਾਂਜੀ ਰਜੀਵ ਜੀ। ਹਾਂਜੀ, ਤੇ ਜਿਹੜੇ ਅੱਜ ਉਦਘਾਟਨ ਹੋਇਆ, ਮੇਅਰ ਸਾਹਿਬ ਪਹੁੰਚਿਆ, ਚੇਅਰਮੈਨ ਸਾਹਿਬ ਜੋਰਾਵਰ ਸਿੰਘ, ਤੇ ਕਿੰਨੀ ਲੋੜ ਸੀ ਇੱਥੇ, ਕਿਸ ਤਰ੍ਹਾਂ ਦੀ ਪਰੇਸ਼ਾਨੀ ਸੀ ਪਾਣੀ ਨੂੰ ਲੈ ਕੇ, ਇਹ ਲੋਕਾਂ ਦੇ ਘਰਾਂ ਤੱਕ ਸਾਫ਼ ਪਾਣੀ ਨਹੀਂ ਸੀ ਪਹੁੰਚਦਾ, ਉਹਦੇ ਬਾਰੇ?
ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਇਹ ਕਹਿ ਰਹੇ, ਇਹ ਜਿਹੜਾ ਪਾਣੀ ਦਾ ਕੰਮ ਆ ਜੀ, ਬਹੁਤ ਵਧੀਆ ਹੈ। 50 ਗੱਜ 'ਚ ਵੀ ਇੱਥੇ ਸਾਰੇ ਬੰਦੇ ਸਮਰਸੀਬਲ ਕਰਾਏ ਹੋਏ ਨੇ, ਜਿਹਦੇ ਨਾਲ ਵਾਟਰ ਲੈਵਲ ਬਹੁਤ ਘੱਟ ਹੋ ਰਿਹਾ ਜੀ, ਜ਼ਮੀਨੀ ਸਤਰ ਥੱਲੇ ਜਾ ਰਹੀ ਹੈ। ਇਸ ਕਰਕੇ ਜਿਹੜਾ ਪਾਣੀ ਦੇ ਟੈਂਕੀ ਆਪਣੇ ਦੁਰਗਾ ਕਲੋਨੀ ਰੋਡ ਨੇੜ ਫਿਨੋ ਬੈਂਕ ਕੋਲ ਬਣ ਰਿਹਾ ਜੀ, ਬਹੁਤ ਹੀ ਵਧੀਆ ਬਣ ਰਿਹਾ। ਨਾਲੇ ਇਹਦਾ ਇੱਕ ਹੋਰ ਫਾਇਦਾ ਜੀ, ਜਿਹੜਾ ਪਾਣੀ ਆਪਣਾ ਨੀਚੇ ਸਤਰ ਜਾ ਰਿਹਾ, ਇਹ ਨਹਿਰੀ ਪਾਣੀ ਆਪਣੇ ਨੂੰ ਆਊਗੀ ਅਤੇ ਆਪਣੇ ਪਾਣੀ ਲੈਵਲ ਬਰਾਬਰ ਰਹੂਗਾ ਅਤੇ ਆਪਣਾ ਪੰਜਾਬ ਦਾ ਵਿਕਾਸ ਹੋਊਗਾ।
ਜਿਸ ਤਰ੍ਹਾਂ ਜ਼ਮੀਨੀ ਪਾਣੀ ਹੈ ਜਿਹੜਾ ਕਹਿੰਦੇ ਉਹ ਪੀਣ ਲਾਇਕ ਨਹੀਂ ਰਿਹਾ, ਕਾਫੀ ਰਸਾਇਣਿਕ ਤੱਤ ਮਿਕਸ ਹੋ ਚੁੱਕੇ ਆ ਉਹਦੇ ਵਿੱਚ, ਤੇ ਜਿਹੜਾ ਸਾਫ਼ ਪਾਣੀ ਮਿਲੂਗਾ, ਜਿਹੜਾ ਭਗਵੰਤ ਮਾਨ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ ਲੋਕਾਂ ਤੱਕ ਜਿਹੜਾ ਇਹ ਉੱਦਮ ਕੀਤਾ ਕਿ ਸਾਫ਼ ਪਾਣੀ ਪਹੁੰਚੇ।
ਹਾਂਜੀ, ਬਿਲਕੁਲ ਜੀ। ਇਹ ਆਪਣੇ ਜਿਹੜਾ ਭਗਵੰਤ ਮਾਨ ਸਰਕਾਰ ਨੇ ਨਹਿਰੀ ਪਾਣੀ ਲੋਕਾਂ ਦੇ ਘਰੇ ਘਰ ਤੱਕ ਪਹੁੰਚਾਉਣ ਦਾ ਜਿਹੜਾ ਯਤਨ ਕੀਤਾ ਬਹੁਤ ਹੀ ਸਲਾਹਯੋਗ ਹੈ ਜੀ। ਔਰ ਇਹਦੇ ਨਾਲ ਜੀ ਜਿਹੜਾ ਇੱਕ ਆਪਣਾ ਸਮਰਸੀਬਲ ਆ 50,000 ਦਾ ਬੰਦਾ ਕਰਾਉਂਦਾ ਵਾ, ਇਹ ਆਪਣੇ ਹਰ ਘਰ 'ਚ 50 ਗਜ 'ਚ ਫਰੀ ਦਾ ਪਾਣੀ ਮਿਲੂਗਾ ਜੀ। ਇਹ ਇੱਕ ਹੋਰ ਵੀ ਫਾਇਦਾ ਜੀ, ਬੰਦੇ ਦਾ 50,000 ਬਚੂਗਾ ਵੀ।
ਕਿਤੇ ਨਾ ਕਿਤੇ ਪਰਮਿਸ਼ਨ ਵੀ ਨਹੀਂ ਮਿਲਦੀ ਕਈ ਵਾਰੀ।
ਹਾਂਜੀ, ਇਹ ਤਾਂ ਪਰਮਿਸ਼ਨ ਵੀ ਆਰਾਮ ਨਾਲ ਮਿਲੂਗਾ ਜੀ। ਇਹ ਤਾਂ ਫਰੀ ਦਾ ਮਤਲਬ ਫਾਇਦਾ ਹੀ ਫਾਇਦਾ ਲੋਕਾਂ ਨੂੰ ਜੀ।
ਕਿੰਨੀ ਕੁ ਆਬਾਦੀ ਹੈਗੀ ਜੀ ਇੱਥੇ?
ਇੱਥੇ ਜੀ 3 ਤੋਂ 4 ਲੱਖ ਆਬਾਦੀ ਹੈ ਜੀ।
ਤੇ ਇਸ ਤਰ੍ਹਾਂ ਮੰਤਰੀ ਸਾਹਿਬ ਆ ਜਿਨ੍ਹਾਂ ਕੋਲ ਡਿਪਾਰਟਮੈਂਟ ਵੀ ਆ ਇਹ, ਤੇ ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਹਲਕਾ ਸਾਹਨੇਵਾਲ ਦੇ ਹਰੇਕ ਵਾਰਡ ਦੇ ਵਿੱਚ ਟੈਂਕੀ ਬਣੂਗੀ।
ਹਾਂਜੀ, ਇਹ ਸਰ ਇਹ ਗਰੀਬ ਲੋਕਾਂ ਨੂੰ ਬਹੁਤ ਫਾਇਦਾ ਜੀ। ਜਿਵੇਂ 50 ਗਜ ਦਾ ਬਣਾਉਂਦੇ ਹਾਂ ਆਪਾਂ, 50,000 ਦੀ ਸਮਰਸੀਬਲ ਕਰਾਉਂਦੇ ਹਾਂ। ਇਹ ਮੰਤਰੀ ਸਾਹਿਬ ਚਾਹੇ ਭਗਵੰਤ ਮਾਨ ਜੀ ਨੇ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ ਹੋਇਆ ਜੀ। ਇਹ ਜਿੰਨੇ ਵੀ 50 ਗਜ, 60 ਗਜ, 100 ਗਜ ਜਿੰਨੇ ਵੀ ਘਰ ਬਣਾਉਂਦੇ ਆ, ਉਹਨਾਂ ਵਾਸਤੇ ਸਭ ਤੋਂ ਫਾਇਦਾ ਜੀ, ਗਰੀਬ ਤੱਕ ਸਭ ਤੋਂ ਫਾਇਦਾ ਵਾ ਜੀ। ਧੰਨਵਾਦ।